ਇਹਨਾਂ ਦੋ ਬੰਦਿਆਂ ਲਈ ਵੇਖ ਕੇ ਇੱਕ ਫੋਰਚੂਨਰ ਲਿਆਇਆ, ਇੱਕ ਥਾਰ ਲਿਆਇਆ, ਮੈਂ ਜੀਪ ਲਿਆਇਆ। ਮੂਵਮੈਂਟ ਤਾਂ ਸਾਰੀ ਐਂਡ ਤੇ ਆ ਵੀ ਉੱਤੇ ਚੜਨੀਆਂ ਕਿਵੇਂ ਕਿ ਨਹੀਂ ਚੜਨੀਆਂ।
ਆ ਚੜਨੀ ਆ, ਲੈ ਤਾਂ ਜਾਣੀਆਂ ਹੀ ਆ। ਸੋਹਣਾ ਕਿੱਦਾਂ ਆਉਣ ਡਿਆ।
ਵੀਡੀਓ ਬਣਾਊਗਾ ਉਹ YouTube ਵਾਲੀ।
ਤੇ ਦੰਦਾਂ ਦੀ ਵਿਰਲ ਵੀ ਬਹੁਤ ਆਉਂਦਾ ਈ, ਉਹ ਵੀ ਵਿਖਾ।
ਰੈਡੀ?
ਮੈਂ ਕਹਿੰਦਾ ਝੋਟਾ ਰੰਗਦਾ ਜਾਣਾ ਆਪਣਾ ਇਹ।
ਗੱਡੀ ਸਫਲਤਾ ਪੂਰਵਕ ਨਹਿਰ ਦੇ ਵਿੱਚ ਉਤਰ ਚੁੱਕੀ ਹੈ ਮੇਰੇ ਵੀਰੋ।
ਬੜਾ ਸਵਾਦ ਆ ਬੁੱਧੀ ਦਾ ਕੰਮ।
ਮੈਨੂੰ ਅਟੈਕ ਆਉਣ ਲੱਗਾ ਹੋ ਗਿਆ ਕੀ ਸਾਰੇ ਫੋਰ
ਮੈਨੂੰ ਕਹਿੰਦਾ ਰੰਗ ਦੁਬਾਰਾ ਤੋੜਦੇ ਆ।
ਹੁਣ ਦੋ ਆਦੇ, ਹੁਣ ਦੋ ਆਦੇ ਰਿਵਿਊ।
ਆਓ ਮੇਰੇ ਕੋਈ ਰਿਵਿਊ ਨਹੀਂ, ਮੈਂ ਮੇਲ ਦੀ ਜਾਂਦੀ ਸੱਪ ਵਾਂਗੂ।
ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਤੇ ਅੱਜ ਦੇ ਵਲੌਗ ਦੇ ਵਿੱਚ ਬਹੁਤ ਬਹੁਤ ਸਵਾਗਤ ਹੈ ਆਪਣੇ ਬਰਾੜ ਸਾਹਿਬ। ਕਹਿੰਦੇ ਮੇਰੇ ਵੀਰੋ ਗੱਡੀ ਲਈ, ਵਧਾਈਆਂ ਦੇ ਦਈਏ ਪਹਿਲਾਂ ਤਾਂ ਬਰਾੜ ਸਾਹਿਬ ਨੂੰ। ਤੇ ਬਰਾੜ ਸਾਹਿਬ ਨੇ ਨਾਲ ਹੀ ਗੱਡੀ ਲਈ ਤੇ ਬਰਾੜ ਸਾਹਿਬ ਨੂੰ ਆਪਾਂ ਸੱਦਿਆ ਨਹਿਰ ਤੇ, ਆਪਣੇ ਪਿੰਡ ਵਾਲੀ ਤੇ, ਪਿੰਡ ਵਾਲੀ ਨਹਿਰ ਤੇ
ਪਿੰਡ ਵਾਲੀ ਨਹਿਰ ਤੇ।
ਆਫ ਰੋਡਿੰਗ ਲਈ।
ਹਾਂ,
ਆਫ ਰੋਡਿੰਗ ਲਈ। ਆਹੋ ਦੱਸ ਦਈਏ। ਤੇ ਇੱਕ ਆਪਣੇ ਭਰਾ ਜੋਤ ਨੂੰ ਦੇਈਏ ਵਧਾਈਆਂ, ਜੋ ਸਾਡੇ ਵੀਰ ਨੇ ਲਈ ਆ ਥਾਰ ਇੱਕ, ਇਹ ਫੋਰ ਬਾਈ ਫੋਰ ਥਾਰ ਆ ਨਾ, ਤੇ ਫੋਰ ਬਾਈ ਫੋਰ ਆ, ਇਹਦੀ ਵੀ ਆਫ ਰੋਡਿੰਗ ਚੈੱਕ ਕਰਨੀ ਆ। ਤੇ ਇਹਨਾਂ ਦੋਵਾਂ ਦੇ ਵੱਲ ਵੇਖ ਕੇ ਬਈ, ਇਹਨਾਂ ਦੋ ਬੰਦਿਆਂ ਵੱਲ ਵੇਖ ਕੇ ਇੱਕ ਫੋਰਚੂਨਰ ਲਿਆਇਆ, ਇੱਕ ਥਾਰ ਲਿਆਇਆ, ਮੈਂ ਜੀਪ ਲਿਆਇਆ। ਮੈਂ ਕਿਹਾ ਜੱਟ ਦੀ ਜੀਪ ਵੀ ਜਾਊ, ਇਹ ਕਿਹੜੀ ਟੈਨਸ਼ਨ ਵਾਲੀ ਗੱਲ ਆ, ਇਹ ਵੀ ਜਾਊ।
ਇਹ ਵੀ ਫੋਰ ਬਾਈ ਫੋਰ ਆ।
ਮੈਂ ਕਿਹਾ ਵੇਖੀ ਵਾਹਣਾ ਦੇ ਵਿੱਚ ਜਿੱਥੋਂ ਕਹੋਗੇ ਆਫ ਰੋਡਿੰਗ ਕਰਾਵਾਂਗੇ, ਟੈਨਸ਼ਨ ਨਾ ਲਓ। ਬਾ ਹੁਣ ਗੱਡੀਆਂ ਕੱਢਣ ਲੱਗੇ, ਲਾਈਨ ਲਾਉਣੇ ਆ ਤੇ ਤੋਰਦੇ ਆ। ਤੇ ਕੌਣ ਕੌਣ ਕਿਹੜੀ ਕਿਹੜੀ ਗੱਡੀ ਚਲਾਊਗਾ?
ਮੈਂ ਜੀਬ।
ਤੂੰ ਜੀਪ ਚਲਾਉਣੀ,
ਆਪਾਂ ਥਾਰ।
ਆਪਾਂ ਰਿਸਕ।
ਮੈਂ ਥਾਰ ਚਲਾਊਂਗਾ। ਤੈਨੂੰ ਤੇ
ਚੱਲ ਤੂੰ ਥਾਰ
ਤੁਹਾਡੀਆਂ ਤੁਹਾਡੀਆਂ ਫੋਰ ਬਾਈ ਫੋਰ ਵੀ ਤੁਸੀਂ ਤਾਂ ਤੋੜ ਲੈਣੇ ਆ, ਜੱਟ ਨੇ ਝਾੜ ਦੇ ਵੇਖੀ ਤੂੰ।
ਤੂੰ ਅਣਜਾਣ ਬਈ। ਹਾਂ ਆ ਇਸ ਨੂੰ ਆਪਣੇ ਜਸਪਾਲ ਕੋ ਹੈਗੀ ਜੀਪ, ਮੈਂ ਥਾਰ ਚਲਾਉਣਾ ਬਾਈ, ਤੂੰ ਫੋਰਚੂਨਰ, ਤੇ ਗਿੰਦਰ ਆਪਣਾ ਵੀਡੀਓ ਬਣਾਊਗਾ ਤੇ ਤੂੰ ਨਾਲ ਦੂਜੇ
ਵੇਖੋ ਮਿੱਤਰੋ, ਸਭ ਤੋਂ ਨਿੱਕਾ ਜੱਟ।
ਇਹ ਇਹ ਤੁਰੂਗਾ, ਇਹ ਪਿੱਛੇ ਕੱਪੜਾ
ਕੈਮਰੇ ਤੋਂ ਵੀਡੀਓ।
ਕਿਹੜੀ?
ਮਾਰੂਗਾ।
ਨਹੀਂ, ਦੋ ਐਂਗਲਾਂ ਤੋਂ ਵੀਡੀਓ ਬਣਾਊਂਗਾ ਨਾ ਇਹ
ਓਏ ਮੈਂ ਗੋਰਾ, ਓਏ ਓਏ ਸੋਹਣਾ ਕਿੱਦਾਂ ਆਉਣ ਡਿਆ ਮੈਂ,
ਇਹ ਇਹ ਰੀਲ ਵਾਲੀ, ਇਹ ਰੀਲ ਵਾਲੀ, ਇਹ ਰੀਲ ਵਾਲੀ ਵੀਡੀਓ ਬਣਾਊਗਾ ਉਹ
ਹੈ।
ਸੋਹਣਾ ਕਿੱਦਾਂ ਆਉਣ ਡਿਆ।
ਤੇ ਦੰਦਾਂ ਦੀ ਵਿਰਲ ਵੀ ਬਹੁਤ ਆਉਂਦਾ ਈ, ਉਹ ਵੀ ਵਿਖਾ।
YouTube ਵਾਲੀ।
ਉਹ ਗੋਲੇ ਕੀ ਬੱਕਰੀਆਂ ਵਾਂਗੂ ਕਰਦਾ।
ਰੰਗ ਬੜਾ ਵਾਈਟ ਆਉਣ ਡਿਆ ਤੇਰਾ।
ਚਲੋ ਵੇਖੀਏ ਹੁਣ ਗੱਡੀਆਂ ਕਰੀਏ ਸਟਾਰਟ ਤੇ ਦੱਸ ਦੇ ਤੁਹਾਨੂੰ।
ਚਲੋ ਗੱਡੀਆਂ ਕਰੀਏ ਸਟਾਰਟ।
ਹਾਂਜੀ ਬਰਾੜ ਸਾਹਿਬ, ਰੈਡੀ?
ਮੈਂ ਕਹਿੰਦਾ ਝੋਟਾ ਰੰਗਦਾ ਜਾਣਾ ਆਪਣਾ ਇਹ।
ਮੈਂ ਕਿਹਾ ਸਿਰਾ ਕਰਾ ਦੀ, ਬੇਇੱਜ਼ਤੀ ਨਾ ਕਰਾ ਦੀ ਬਾਈ ਮੇਰੀ, ਠੀਕ ਆ ਨਾ?
ਸਿਰਾ ਕਰਾ ਦੇਣੀ। ਨਾ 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 ਨਾ, ਫੋਰ ਬਾਈ ਫੋਰ ਆ ਜਾਣ, ਸਿਗਮਾ ਮਾਡਲ।
ਬਾ ਬਸ ਜਸਪਾਲ ਤੋਂ ਨਹੀਂ ਬੇਇੱਜ਼ਤੀ ਕਰਾਉਣੀ ਮੇਰੀ।
ਨਹੀਂ ਨਹੀਂ ਨਾ, ਬਿਲਕੁਲ ਨਹੀਂ, ਪਰਵਾਹ ਹੀ ਨਾ ਮੰਨੋ।
ਚਲੋ best of luck.
Thank you.
ਕਹਿੰਦੇ ਇੱਧਰ ਆ ਗਏ ਮੇਰੇ ਮੇਰੇ ਝੋਟੇ ਤੇ ਮੋਟਾ।
ਆ ਅੱਜ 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 ਕਹਿੰਦੇ ਇੱਧਰ ਦਿਲ ਘਾਉ ਮਾਉ ਹੁੰਦਿਆ ਹੀ, ਇੱਧਰ ਚਿੱਤ ਘਟਣ ਦਿਆ ਹੀ, ਮੈਂ ਤੈਨੂੰ ਦੱਸੀ ਜਾਂਦਾ ਇਹਦਾ।
ਨਹੀਂ ਤੁਸੀਂ ਆਫ ਰੋਡਿੰਗ ਕਰਨੀ ਸੀ ਤੇ ਥਾਂ ਆਪਣੇ ਕੋਲ ਇੱਕ ਹੋਰ ਵੀ ਹੈਗੀ ਵਧੀਆ ਜੀ।
ਓਏ ਇੱਕ ਗੱਲ ਦੱਸੀ, ਮੁੰਡੇ ਨੂੰ ਕਿਹਾ ਨਾ, ਦੱਸਿਆ ਵੀ ਕਿ ਅੱਜ ਗੱਡੀ ਜੇ ਮੁੜਨੀ ਨਹੀਂ ਵਾਪਸ ਨੂੰ ਕਿਹਾ ਬਾਅਦ ਚੋਂ ਇੰਸ਼ੋਰੈਂਸ ਬਾਰਾਂ
ਨਹੀਂ ਨਹੀਂ, ਇੰਸ਼ੋਰੈਂਸ ਕਰਾ ਲਈ ਆਪਾਂ।
ਗੱਲ ਤੇ ਸੁਣ ਲਾ, ਆਫ ਰੋਡਿੰਗ ਲਈ ਤੁਸੀਂ ਆ ਨਹਿਰ ਕਿਉਂ ਚੁਣੀ?
ਸੌ ਦੀ ਫਾਈਲ ਭਰ ਦਿਆਂਗੇ।
ਇੱਕ ਹੋਰ ਵੀ ਥਾਂ ਹੈਗੀ ਆਪਣੇ ਕੋਲ ਬਹੁਤ ਚੌੜੀ।
ਕਿਹੜੀ? ਚੱਲ ਰਹਿਣ ਦੇ, ਦੰਦਾਂ ਦੀ ਨਹੀਂ ਤੇਰੀ ਗੱਲ ਕੀਤੀ ਵੀਰੇ,
ਦੰਦਾਂ ਦੀ ਨਹੀਂ ਕਿਹਾ।
ਜਸਪਾਲ ਤੈਨੂੰ ਆਂਦਾ ਹੀ।
ਤੇਰੇ ਦੰਦਾਂ ਬਾਰੇ ਨਹੀਂ ਕੋਈ ਵੀ ਕਿਹਾ ਸੀ, ਤੇਰੇ ਦੰਦਾਂ ਬਾਰੇ ਕੋਈ ਨਹੀਂ ਕਿਹਾ ਸੀ।
ਚਲੋ ਬਾਈ ਸਿਰਾ ਕਰਾ ਦਿਓ।
ਬਾ ਕੱਢੀਏ ਗੱਡੀਆਂ, ਜਸਪਾਲ ਨੂੰ ਪੁੱਛ। ਜਸਪਾਲ
ਜਸਪਾਲ ਸ਼ੀਸ਼ੇ ਚੜਾ ਲਾ, ਸ਼ੀਸ਼ੇ ਘੱਟਾ ਪੈ ਜਾਣਾ, ਸ਼ੀਸ਼ੇ ਚੜਾ ਲਾ।
ਬਣਾ ਲੈਣਾ, ਚੱਲ ਮੈਂ ਤੈਨੂੰ ਕਰਦਾ ਕਰਦਾ ਜੱਸੇ।
ਵੀਰ ਮੈਨੂੰ ਥੋੜਾ ਜਿਹਾ ਮੈਨੂੰ ਥੋੜਾ ਰਿਸਕ ਤਾਂ ਲੱਗ ਰਿਹਾ ਵਾ ਵੀ ਇਹਨਾਂ ਕੋਲੇ ਫੋਰਚੂਨਰ ਵੀ ਫੋਰ ਬਾਈ ਫੋਰ, ਉਧਰ ਵੀ ਫੋਰ ਬਾਈ ਫੋਰ, ਇਧਰ ਫੋਰ ਬਾਈ ਟੂ।
ਪੈਰ ਪਹੁੰਚਦੇ ਆ। ਇੱਧਰ ਪੰਜ ਆ ਸਾਲਿਆ, ਪੰਜ ਬਾਈ ਪੰਜ ਆ।
ਚੱਲ
ਚੰਗਾ ਫਿਰ ਆ ਜਾਏਗਾ
ਲੈ ਵੀ ਸੱਜਣੋ, ਉਧਰ ਵੇਖੋ ਕਾਲੇ ਸ਼ੀਸ਼ੇ। ਉਹ ਬਾਈ ਨੂੰ ਕਹਿ ਦੇ, ਕਹਿ ਮੜੇ ਜੇ ਸ਼ੀਸ਼ੇ ਡਾਊਨ ਕਰ ਲਾ।
ਹੈ।
ਬਾਈ ਨੂੰ ਕਹੇ ਸ਼ੀਸ਼ੇ ਡਾਊਨ ਕਰਕੇ ਰੱਖੀ, ਪਤਾ ਲੱਗਦਾ ਰਹੂਗਾ ਗੱਲ ਬਾਤ।
ਤੇ ਜਸਪਾਲ ਨੂੰ ਕੀ ਕਹਾਂ, ਸ਼ੀਸ਼ੇ ਚੜਾ ਲਾ।
ਉਹਨੂੰ ਕਹ ਅਗਲਾ ਸ਼ੀਸ਼ਾ ਚੱਕ ਲੈ ਅਗਲੇ ਵਾਲਾ।
ਸ਼ੀਸ਼ੇ ਡਾਊਨ ਰੱਖਿਓ ਚੰਗਾ, ਆਵਾਜ਼ ਸੁਣ ਲਿਆ ਜੇ।
ਉੱਤਰ ਤਾਂ ਵਧੀਆ ਜਿਹੜੀ ਚੜ੍ਹਨ ਵਾਲੀ ਵੇਖੋ।
ਆਹ ਤਾਂ ਚੜ ਜਾਣੀ ਆ, ਇਹਦਾ ਹੀ ਔਖਾ ਵਿਚਾਰੀ ਕਰਮਾਂ ਵਾਲੀ ਦਾ। ਕੋਈ ਨਹੀਂ, ਚੜ ਦਾਂਗੇ ਵੀ।
ਚੱਲ ਜਸਪਾਲ।
ਚੱਲ ਵੀ ਜਰਾ
ਲੋ ਵੀ ਚੋਬਰੋ ਕਹਿੰਦੇ ਆ ਗਏ ਉਹ ਥਾਂ ਤੇ। ਕਿਹੜੀ ਥਾਂ ਵਾ ਇਹ?
ਵਾਰੀ ਵਾਰੀ ਤਾਰਾਂਗੇ ਗੱਡੀਆਂ ਥੱਲੇ। ਪਹਿਲੀ ਵਾਰੀ ਹੈਗੀ ਆ ਆਪਣੇ ਕਿ ਤੇਰੀ ਲਾਸਟ ਤੇ ਰੱਖੀਏ?
ਵੱਡੇ ਭਾਊ ਦੀ।
ਨਹੀਂ
ਨਹੀਂ, ਪਹਿਲਾਂ ਹੀ
ਨਹੀਂ, ਪਹਿਲਾਂ ਜਸਪਾਲ,
ਚੜਾਵਾਂਗੇ, ਐਂਡ ਤੇ ਵੀ ਵੇਖਾਂਗੇ। ਉੱਤਰ ਤਾਂ ਗੱਡੀਆਂ ਜਾਣੀਆਂ ਹੀ ਆ ਤੇ ਬਾਕੀ ਵੇਖਾਂਗੇ ਚੜ੍ਹਦੀਆਂ ਵੀ ਕਿ ਨਹੀਂ ਚੜ੍ਹਦੀਆਂ।
ਜਸਪਾਲ,
ਹਾਂ
ਪਹਿਲਾਂ ਜਸਪਾਲ ਤੋਂ ਸਟਾਰਟ ਕਰਦੇ।
ਜਸਪਾਲ ਦੀ ਪਹਿਲਾਂ ਟਰਨ।
ਨਾਲੇ ਆ ਮੈਂ ਰੈਡੀ।
ਜਸਪਾਲ ਜਾ ਤੂੰ ਜੀਪ ਲੈ ਕੇ ਆ।
ਲੈ ਕੇ ਆਉਣ ਦੇ ਫਿਰ। ਨਹੀਂ, ਇਹ ਚੜਾ ਉਤਰੂਗੇ ਨਹੀਂ?
ਆਹ ਆ ਤਾੜੀਆਂ ਕਿਵੇਂ ਮਾਰਦਾ ਏ।
ਨਹੀਂ ਉੱਤਰ ਤਾਂ ਜਾਊਗੀ ਬਾਈ,
ਕਲੈਪਿੰਗ।
ਅੱਛਾ
ਚੜ੍ਹਨ ਵਾਲਾ ਕੰਮ ਔਖਾ ਹੋਊਗਾ।
ਚੜਨ ਵਾਲਾ ਕੰਮ, ਚੜਨ ਵਾਲਾ ਔਖਾ ਨਾ ਚੜ੍ਹ ਤੇ।
ਲੋ ਓ ਚੇਅਰਸ ਕਰ ਦੋ ਮਾੜਾ
ਇੱਥੇ ਇੱਥੇ ਕਰੋ
ਨਿੱਕਾ
ਜਿਹਾ।
ਇਹਨੂੰ, ਇੱਥੇ ਕਰੋ, ਇੱਥੇ ਆ ਜਾਓ, ਇੱਥੇ ਆ ਜਾਓ ਪਿੱਛੇ।
ਜਿਹਾ ਭਾਊ ਕਹਿੰਦੇ, ਨਿੱਕਾ ਜਿਹਾ ਭਾਊ ਕਹਿੰਦੇ ਜੀਪ ਤੇ।
ਉਹ ਮਾੜਾ ਚੇਅਰਸ ਕਰੋ। ਜਸਪਾਲ ਜਸਪਾਲ। ਚੱਲ ਸਾਲਾ ਸਨੈਪਚੈਟ ਦਾ
ਓਏ ਤੂੰ ਜਸਪਾਲ ਦਾ ਸਪਲੈਂਡਰ ਲੈ ਕੇ ਆਪ, ਉਹ ਵੀ ਤਾਰਾਂਗੇ।
ਗੇਅਰ ਸਹੀ ਤਰ੍ਹਾਂ ਪਾ।
ਬਣਾ ਉਹ ਨਹੀਂ ਸਨੈਪਚੈਟ
ਇਹਨੇ ਕਰਤੂਤ ਕਰਨੀ ਕੋਈ ਨਾ ਕੋਈ, ਮੇਰੇ ਤੋਂ ਲੁਕਾ ਲਾ।
ਨਹੀਂ ਨਹੀਂ ਕੋਈ ਨਹੀਂ।
ਬਾਈ। ਅੱਗੇ ਨਹੀਂ, ਅੱਗੇ ਨਹੀਂ, ਅੱਗੇ ਨਹੀਂ,
ਹਾਂ
ਬ੍ਰੇਕਾਂ ਲਾ ਕੇ ਰੱਖ ਲਈ।
ਅੱਗੇ ਨਹੀਂ, ਅੱਗੇ ਆ ਗਿਆ।
ਅੱਗੇ ਆ ਗਏ, ਅੱਗੇ ਆਪਾਂ ਅੱਗੇ ਤਾਂ ਨਹੀਂ ਖੜੇ।
ਹੌਲੀ ਹੌਲੀ ਬ੍ਰੇਕ ਲਾ ਕੇ ਆਉਂਦੇ ਆਉਂਦੇ।
ਜੇ ਮੰਨ ਕੇ ਚੱਲ ਗੱਡੀ ਮੁੜੀ ਨਾ ਤੇ ਆਪਾਂ ਸਾਈਡ ਤੇ ਹੋਈਏ ਵੀਰ, ਇੱਧਰ ਹੋ ਜਾਓ।
ਨਹੀਂ ਅੱਗੋਂ ਰੋਕ ਤੇ ਲਵਾਂਗੇ।
ਨਹੀਂ ਨਹੀਂ, ਰੁਕ ਜੂਗੀ। ਆਉਂਦੇ, ਹੌਲੀ ਹੌਲੀ ਆਉਂਦੇ,
ਆਉਂਦੇ ਆਉਂਦੇ
ਆਉਂਦੀ ਆਉਂਦੀ ਜਸਪਾਲ ਆ ਗਈ। ਆਉਂਦੇ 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 ਆਉਂਦੇ।
ਐਨੂੰ ਰੱਖ, ਚੱਲ ਪਰੇ ਨਹੀਂ, ਪਰੇ ਨਹੀਂ, ਪਰੇ ਨਹੀਂ, ਲੈ ਜਾ,
ਓਹੇ, ਉਹ ਬ੍ਰੇਕ ਨੱਪੀ ਨਾ ਨੇ ਜਾਮ ਲੱਗੀ।
ਇਹ ਆਉਂਦੀ ਨਹੀਂ।
ਲੈ ਜਾ, ਲੈ ਜਾ ਥੱਲੇ।
ਚੱਲ
ਆ ਚੱਕ ਬਈ, ਪਹਿਲੀ ਗੱਡੀ ਸਫਲਤਾ ਪੂਰਵਕ ਨਹਿਰ ਦੇ ਵਿੱਚ ਉਤਰ ਚੁੱਕੀ ਹੈ ਮੇਰੇ ਵੀਰੋ।
ਚੱਲ ਚੱਲ ਚੱਲ, ਵੈਰੀ ਗੁੱਡ, ਵੈਰੀ
ਸਕਸੈਸਫੁਲ।
ਹਾਂ ਤੇ ਉਹ ਵੇਖ ਸਕਦੇ ਤੁਸੀਂ ਗੱਡੀ ਆਹ ਚੱਕ ਆ ਜਾਂਦੀ ਓ।
ਓ ਤੇਰਾ ਸੀ ਐ।
ਨਹੀਂ ਬਈ ਲੈ ਜੂਗੀ, ਵੇਖਾ ਕੱਢ ਕੇ ਗੇੜਾ ਕੱਢ ਕੇ ਵੇਖ ਇੱਥੇ।
ਇਹ ਪਾਊਗੀ ਖਰੂਦ, ਇਹ ਪਾਉ, ਇਹ ਮੈਂ ਕਹਿੰਦਾ ਪਾਊਗੀ ਖਰੂਦ। ਉਹਨੇ ਰੇਸ ਜ਼ਿਆਦਾ ਛੱਡਤੀ ਆ।
ਨਹੀਂ ਨਹੀਂ ਲਈ ਕੋਈ ਦਿੱਕਤ ਵਾਲੀ ਗੱਲ ਨਹੀਂ। ਆਹ ਚੱਕ, ਕਿਉਂ ਕਰਾਉਂਦਾ ਠੇਕਾ ਕਿ ਨਹੀਂ ਜੱਟ ਹੱਥ?
ਪਾਉਂਦਾ ਕਿ ਨਹੀਂ ਖਰੂਦ? ਕਰ ਗੱਲ, ਕਰ ਗੱਲ।
ਜੱਟ ਕਰਾਉਂਦਾ ਕਿ ਨਹੀਂ ਹੱਥ?
ਆਉਣਾ ਹੀ ਆ
ਮੈਂ ਵੀ ਮੈਂ ਵੀ ਇੱਕ ਵਾਰੀ ਕਰਦਾ ਚੀਜ਼ ਟਰਾਈ, ਮੈਂ ਵੀ ਕਰਨੀ।
ਆਉਣਾ ਹੀ ਆ ਸਵਾਦ।
ਉਹ ਬਾਹਲਾ ਸਵਾਦ
ਉਹ ਬੈ ਰਹਿਣ ਦੇ, ਤੂੰ ਗੱਡੀ ਬਾਹ ਦੇਣੀ ਆਇਆ ਪਿੱਛੇ ਮੋਟਿਆ।
ਅਸੀਂ ਪਾਸੇ ਖੜ ਜਾਓ ਮਿੱਤਰੋ। ਕਹਿੰਦੇ ਹੁਣ ਸੌ, ਕਹਿੰਦੇ ਸੌ ਬੰਦਾ ਇਕੱਠਾ
ਐਦਾਂ ਜਨਾ ਐਦਾਂ ਸਵਾਦ ਆਇਆ ਨਾ।
ਸੌ ਬੰਦਾ ਇਕੱਠਾ ਬਹਿਣ ਲੱਗਾ ਕਹਿੰਦੇ ਜੀਪ ਤੇ। ਨੌਜਵਾਨੋ, ਇਹ ਕਿੱਥੋਂ ਲੈਣੀ ਹੁਣ ਢਿੱਠਲੋ? ਇਹ ਨਹੀਂ ਹਿਲਦੀ।
ਰੁਕੀ ਰੁਕੀ, ਗ੍ਰੇਸ ਮਾਰ ਕੇ ਜਾ ਤੇ ਚੱਲ।
ਹਾਂ, ਇਹ ਤਾਂ ਮਾਰਾ ਓ ਭਾਦੀ ਪੇ।
ਓ ਬਹਿ ਗਈ ਥੱਲੇ, ਬਹਿ ਗਈ।
ਓ ਭਾਦੀ ਓਏ, ਓ ਮੋਟਿਓ, ਓ ਢਿੱਠਿਓ।
ਓ ਜਾ
ਟੈਂ ਟੈਂ ਟੈਂ।
ਕੀ ਕਰਦੇ ਹੋ ਤੁਸੀਂ?
ਉਹ ਨਹੀਂ ਹੁੰਦੀ ਬੋਂਦੀ ਯਾਰ, ਨਹੀਂ ਹੁੰਦੀ, ਨਹੀਂ ਹੁੰਦੀ, ਨਹੀਂ
ਹੌਲੀ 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 ਹੌਲੀ।
ਏ
ਘੈਂਟ ਆ ਕੰਮ ਬਈ,
ਚਲੋ ਤਾਂ ਕੀ ਹੋਣਾ,
ਹਾਂ
ਆ ਘੈਂਟ ਆ ਕੰਮ ਬਈ, ਜੀਪ ਨੇ ਪੂਰਾ ਵਧੀਆ।
ਘਰ ਦੇ ਨੂੰ ਬੰਦ ਕਰ ਦੇ।
ਚਲੋ ਪਹਿਲਾਂ ਦਾ ਪਹਿਲਾਂ ਉਹਦਾ ਐਕਸਪੀਰੀਅੰਸ ਕਿਵੇਂ ਰਿਹਾ?
ਲਓ ਵੀ ਦੂਜੀ ਗੱਡੀ ਹੁਣ ਜੋਤ ਵਾਲੀ ਜਿਹੜੀ ਥਾਰ, ਉਹ ਬਹੁਤ ਘੈਂਟ ਰਿਹਾ। ਬਾਕੀ ਜਦੋਂ ਹੁਣ ਉੱਤੇ ਚੜਾਵਾਂਗੇ, ਐਂਡ ਤਾਂ ਮੂਵਮੈਂਟ ਤਾਂ ਸਾਰੀ ਐਂਡ ਤੇ ਆ ਵੀ ਉੱਤੇ ਚੜਨੀਆਂ ਕਿਵੇਂ ਕਿ ਨਹੀਂ ਚੜਨੀਆਂ, ਉਹ ਬਾਅਦ ਚ ਪਤਾ ਲੱਗੂ।
ਆ ਚੜਨੀ ਆ, ਰਹਿ ਤਾਂ ਜਾਣੀਆਂ ਹੀ ਆ।
ਹੁਣ ਜੋਤ ਵਾਲੀ ਥਾਰ ਲੈਣ ਗਿਆ ਆਪਣਾ ਜਸਪਾਲ, ਉਹਨੂੰ ਜਸਪਾਲ
ਨਹੀਂ ਜਸਪਾਲ ਤੇ ਇੰਨਾ ਯਕੀਨ ਕਿਵੇਂ ਤੁਹਾਨੂੰ?
ਉਹ ਜਸਪਾਲ ਨਾ ਹੈਗਾ ਨਿੱਕਾ ਜਿਹਾ,
ਉਹ ਦੱਸਿਆ ਕੀ ਚੱਕਰ ਆ?
ਹਾਂ
ਹਾਂ,
ਉਹ ਸੀਟ ਜਮਾਂ ਜੋੜ ਲੈਂਦਾ ਨਾਲ ਸਟੀਅਰਿੰਗ ਦੇ, ਇਹ
ਉਹ ਆ ਗਿਆ, ਉਹ ਆ ਗਿਆ।
ਉਹ ਫੇਰ ਆ ਗਿਆ ਜੀ।
ਫਿੱਟ ਫਿੱਟ ਹੋ ਜਾਂਦਾ ਵਿੱਚ।
ਚੱਲ ਚੱਲ ਚੱਲ, ਆਉਂਦੇ ਆਉਂਦੇ ਆਉਂਦੇ।
ਇੱਧਰ ਹੋ ਜਾ, ਇੱਧਰ ਹੋ ਜਾ ਜੋਤ, ਇੱਧਰ ਹੋ ਜਾ ਏ, ਪਰੇ ਨਹੀਂ ਜਾਣ ਦੇ ਉਹਨੂੰ।
ਲੈ ਜਸਪਾਲ ਸਿੰਘ ਕਹਿੰਦੇ ਇੱਕ ਵਾਰੀ ਫੇਰ।
ਹਾਂ ਜਸਪਾਲ ਸਿੰਘ ਕਹਿੰਦੇ ਦੂਰੀ ਵਾਰੀ ਫੇਰ ਸਿੱਧੀ
ਯਾਰ
ਓਏ ਸਿੱਧੀ ਆਉਂਦੇ।
ਆਉਂਦੇ, ਉਹ ਕੋ ਆਉਂਦੇ ਸਿੱਧੀ
ਕੀ ਕਰਨ ਡਿਆ ਵਾ?
ਸਿੱਧੀ ਦਾ ਕਰ ਲਵਾਂ ਤਾਂ ਕਹਿੰਦੀ ਆ
ਓਏ
ਨਹੀਂ ਚਕੀਂਦੀ ਯਾਰ, ਉਹ
ਨਹੀਂ ਚਕੀਂਦੀ,
ਚਕੀਚਣੀ ਤੇ ਹੈ ਹੀ ਆ।
ਲੱਗਣ ਡਿਆ।
ਐਵੇਂ ਡਰ ਲੱਗ ਗਿਆ ਉਹਨੂੰ ਮਾੜਾ ਜਿਹਾ ਵੀ ਚਕੀਂਦੀ ਆ। ਆਉਂਦੇ ਆਉਂਦੇ ਐਨੂੰ ਐਨੂੰ ਕੱਢ ਦੇ, ਕੱਢ ਦੇ,
ਆਉਂਦੇ ਆਉਂਦੇ ਆਪਦੇ ਰੰਗ ਉੱਡੇ ਪਏ ਵੇ ਉਧਰ।
ਚੱਲ
ਉਹ ਮੇਰੀ ਕੀਤੀ ਨਾ ਉਧਰੋਂ
ਚੱਲ ਚੱਲ ਲੈ ਜਾ ਇਹਨੂੰ,
ਚੱਲ ਵਿੱਚੋਂ ਬਾਹਰ
ਕਢਾ ਇਹਦਾ ਗੇੜਾ ਇੱਕ।
ਚੱਲ ਮੈਂ ਇਹਨੂੰ ਵੀ ਘੁਮਾ ਜਾ ਕੇ ਅੰਦਰ ਦੇ ਦੇ ਗੇੜੇ।
ਨਹੀਂ ਇਹ ਨਹੀਂ ਬਹਿੰਦੀ ਬਈ,
ਲੈ ਗਿਆ ਈ। ਇਹ ਕਿੱਥੇ ਬਹਿਣ ਲੱਗੀ ਆ।
ਇਹ ਇਹ ਨਹੀਂ ਉਵੇਂ ਘੁੰਮਦੀ।
ਇਹ ਨਹੀਂ ਹੋਵੇ ਘੁੰਮਦੀ।
ਜੀਪ ਦਾ ਸਵਾਦ ਹੋਰ ਆ, ਇਹਦਾ ਸਵਾਦ ਹੋਰ ਆ।
ਚਲੋ ਵੀ ਮਿੱਤਰੋ,
ਹੈਗੀ ਇਹ ਵੀ ਜੀਪ ਹੀ ਆ। ਨਹੀਂ ਬਣਨੀ ਗੱਲ, ਲਾ ਦੇ ਸਾਈਡ ਤੇ ਉੱਥੇ ਕੀ ਕਰੀਏ।
ਰਹਿਣ ਦੇ।
ਮੈਂ ਵੀ ਇੱਕ ਇੱਕ ਟਰਾਈ ਲੈ।
ਚੱਲ ਵੀ ਬਾਈ, ਹੁਣ ਲੈ ਗਿਆ ਫੋਰਚੂਨਰ।
ਕਹਿੰਦੇ ਮੋਟਾ ਗਿਆ ਅੱਗੇ ਮੋਟਾ।
ਤੂੰ ਕਮਾਇਆ ਵੀ ਤਾਂ ਹੀ ਆ ਜਾਣ ਕੇ।
ਹੂੰ
ਇਹ ਭੈਣ ਦਾ ਵੀਰਾ ਫੇਰ ਥਾਰ ਵੀ ਬਾਤੀ ਮੋਟੇ ਆਈਆਂ ਨੇ। ਨਹੀਂ, ਇਹ ਨਹੀਂ ਪੈਂਦੀ ਨਾ ਫੋਰ ਬਾਈ ਫੋਰ ਕਰਕੇ ਐ। ਵਾਹ ਜੀ ਵਾਹ, ਕੀ ਬਾਤ ਹੈ।
ਇਹ ਨਹੀਂ ਉਵੇਂ ਕਰਦੀ।
ਹਾਂ ਜਾ ਫੋਰਚੂਨਰ ਲੈ ਜਾ,
ਓਏ ਬਾਈ ਉਹਦੀ ਗੁੱਡੀ ਪੂਰੀ ਫਸਦੀ ਥੱਲੇ। ਚਲੋ
ਮੈਂ ਤਾਂ ਬੈ ਕਰਕੇ ਸਿੱਧੀ ਕੀਤੀ
ਉਹ ਹਲਕੀ ਕਰਕੇ ਘੁੰਮ ਗਈ।
ਨਹੀਂ ਉਹ ਥਾਰ ਨੂੰ ਘੁਮਾਉਣ ਦੇ ਵਿੱਚ ਉਹ ਸਵਾਦ ਨਹੀਂ ਆਇਆ ਜਿਹੜਾ ਜੀਪ ਨੂੰ ਘੁਮਾਉਣ ਚ ਆਇਆ।
ਫਿਰ ਜੀਪ ਯਾਰ ਥੱਲੇ ਤਾਰ ਤੇ ਘੁਮਾਉਣ ਇੰਨਾ ਸਵਾਦ ਆਇਆ ਨਾ, ਇਸ਼ਕ ਇਸ਼ਕ।
ਨਜ਼ਾਰਾ ਜਿਹੜੀ ਆਈ ਚੀਜ਼। ਲਓ ਵੀ ਹੁਣ ਫਾਈਨਲ ਬਾਈ ਉਹ ਲਿਆਊਗਾ ਫੋਰਚੂਨਰ, ਠੀਕ ਆ।
ਲਿਆਓ ਵੀ ਲਿਆ ਫੋਰਚੂਨਰ ਆਓ ਤੋਂ।
ਉਹ ਘੁਮਾਉਣ ਚ ਸਵਾਦ ਆਊਗਾ।
ਉਹ ਹੁਣ ਵੇਖਦੇ ਆ ਵੀ ਬਾਈ ਘੁਮਾਉਣੀ
ਨਹੀਂ ਉਹ ਨਹੀਂ ਘੁੰਮਣੀ, ਉਹਨੂੰ
ਨਹੀਂ ਨਹੀਂ, ਉਹ ਭਾਰੀ ਬਹੁਤ,
ਨਹੀਂ, ਘੁਮਾਉਣੀ ਨਹੀਂ, ਉਹ ਘੁਮਾਉਣੀ ਨਹੀਂ,
ਉਹ ਘੁੰਮਣੀ ਨਹੀਂ, ਉਹ ਨਹੀਂ ਘੁੰਮਣੀ।
ਉਹਦਾ ਫਾਇਦਾ ਨਹੀਂ ਘੁਮਾਉਣ ਦਾ।
ਉਹ ਥੱਲੇ ਹੀ ਉਤਰੂਗੀ ਗੱਲੀ ਮੇਰੇ ਹਿਸਾਬ ਨਾਲ, ਸਿੱਧੀ ਜਾਊਗੀ ਉਹ।
ਉਹ ਵੀ ਤਰੀਕੇ ਨਾਲ ਐਂ ਟੱਡੀ ਟੱਡੀ ਕਰਕੇ ਤਾਰ ਦੇ।
ਬਾਅਦ ਚ ਆਪਾਂ ਬਸ ਚੜਾ ਕੇ ਵੇਖਣੀਆਂ ਵਾ।
ਪੰਗਾ ਚੜਾ ਕੇ ਪੈਣਾ।
ਫੋਰਚੂਨਰ ਜਿਵੇਂ ਹੁਣ ਇਹ ਉਤਰੀਆਂ ਉਦੋਂ ਉਲਟਾ ਹੋ ਜਾਣਾ, ਉਹ ਫਸਟ, ਉਹ ਸੈਕਿੰਡ, ਲਾਸਟ ਤੇ ਜੀਪ।
ਹਾਂ, ਤੇ ਉਹ ਥਾਰ
ਜੀਪ ਦਾ ਰਿਵਿਊ ਜ਼ਰੂਰ ਚੈੱਕ ਕਰਿਓ ਵੀ ਚੜ੍ਹਦੀ ਕਿ ਨਹੀਂ ਚੜ੍ਹਦੀ।
ਹਾਂ ਜੀਪ ਲਾਸਟ ਤੇ ਚੜਾਵਾਂਗੇ, ਪਰ ਪਰ ਇੱਥੇ ਜਿਹੜਾ ਚਲਾਉਣ ਦਾ ਸਵਾਦ ਆ ਨਾ ਉਹ ਨਹੀਂ ਆਇਆ, ਨਾ ਹੀ ਉਹਨੂੰ ਨਾ ਹੀ ਫੋਰਚੂਨਰ ਨੂੰ ਨਹੀਂ ਆਉਣਾ ਚਲਾਉਣ ਦਾ, ਜਿਹੜਾ ਜੀਪ ਨੂੰ ਉੱਥੇ ਘੁਮਾਉਣ ਦਾ ਸਵਾਦ ਆਇਆ ਵਾ।
ਨਾ ਫੋਰਚੂਨਰ ਨੂੰ ਨਹੀਂ ਆਉਣਾ। ਪਰ ਬਾਈ ਆਪਣੇ ਨਾਲ ਵੀ ਚੱਲ ਡਰਾਈਵਰੀ ਸਕਿੱਲ ਹੋਰ ਵੀ ਬੰਦਿਆਂ ਦੀ ਗਾਂਹ ਤੋਂ ਗਾਂਹ ਹੋਣੇ, ਤਾਂ ਤੋਂ ਤਾਂ ਹੋਣੇ।
ਹਾਂ ਹਾਏ ਸਾਡਾ ਮੈਂ ਕਿਆ ਚਲਾ ਨਹੀਂ ਉਹਨੂੰ ਵਿਖਾਉਣੀ ਸੀ ਤੁਹਾਨੂੰ ਸਕਿੱਲ ਦਾ, ਉਹ ਨਹੀਂ ਵਿਖਾਉਣੀ ਸੀ।
ਉਹ ਆਪਣਾ ਮਹਿਕ ਤਾਂ ਇਸ ਲੈਵਲ ਤੇ ਗੱਡੀ ਘੁਮਾ ਲੈਂਦਾ, ਜਿਵੇਂ ਅਗਲੇ ਟਾਇਰ ਨਾ ਜਾਮ ਕਰਕੇ ਮਗਰੋਂ ਡ੍ਰਿਫਟ।
ਕੱਲੇ ਪਿਛਲਿਆਂ ਤੇ ਘੁਮਾ ਦਿੰਦਾ ਉਹ।
ਉਹ ਕਰਾਉਂਦਾ ਸਿਰਾ।
ਜੇ ਕੋਈ ਕਹੇ ਝੂਠ ਮਾਰਦਾ ਤੇ ਬਾਕੀ ਉਹਦੇ ਇੰਸਟਾਗ੍ਰਾਮ ਜਾ ਕੇ ਵੇਖ ਲਿਓ, ਸੱਚੀ ਕਮਾਉਂਦਾ ਵਾ।
ਆਹੋ, ਉਹ ਸੱਚੀ ਘੁਮਾ ਦਿੰਦਾ ਕੰਜਰ ਦਾ। ਚੱਲ ਹੋਰ ਵੀ ਜੇ ਕੋਈ ਆਪਣਾ ਸੱਜਣ ਮਿੱਤਰ ਕੋਈ ਜਿਹੜੇ ਟਾਈਮ ਵੀ ਚੰਗਾ ਡਰਾਈਵਰ ਆਪਾਂ ਨੂੰ ਟੱਕਰਿਆ।
ਚਲੋ ਹੁਣ ਆ ਗਈ ਫੋਰਚੂਨਰ।
ਲੈ ਵੀ ਫੋਰ ਬਾਈ, ਲੈ ਵੀ ਹੁਣ ਫੋਰਚੂਨਰ ਆ ਗਈ।
ਬਣਾ ਵੀ ਰਹੀ ਵੀ ਸਨੈਪਚੈਟ।
ਕਹਿੰਦੇ ਮੇਰੇ ਵੀਰੋ ਫੋਰਚੂਨਰ, ਇਹ ਕਹਿੰਦੇ ਗੱਡਾ ਵੱਡਾ ਏ, ਇਹਨੂੰ ਝੋਟਾ ਕਹਿੰਦੇ।
ਝੋਟਾ ਕਹਿੰਦੇ ਆ ਗਿਆ ਝੋਟਾ।
ਕਹਿੰਦਾ ਇਹ ਝੋਟਾ ਤਾਂ ਆਰਾਮ ਨਾਲ ਉਤਰੂ ਮੈਨੂੰ ਲੱਗਦਾ, ਲੱਗ ਨਾ ਜਾਵੇ ਥੱਲੇ, ਲੱਗਣ ਦੇ ਸਾਰੇ ਹੈਗੇ ਹੈਂ।
ਉਹ ਪਰਲੇ ਪਾਸੇ ਉਹ ਲੱਗਣ ਦਾ ਬਸ
ਇਹ ਤਾਂ ਬਾਹਲੇ ਕੁੜੀ ਆ।
ਨਹੀਂ ਨਹੀਂ ਲੱਗਦੀ, ਨਹੀਂ
ਆਉਣ ਦੋ, ਨਹੀਂ
ਨਹੀਂ
ਲੱਗਦੀ,
ਲੱਗਦੀ, ਨਹੀਂ ਲੱਗਦੀ, ਉਹਨਾਂ ਨੂੰ ਟਾਇਰ ਥੱਲੇ ਆ ਜਾਣਾ।
ਲੱਗਦਾ, ਨਹੀਂ ਲੱਗਦਾ, ਨਿਕਲ ਗਿਆ।
ਨਾਂਗੀ ਨਾਂਗੀ ਨਹੀਂ ਲੱਗਦੀ, ਆਉਣ ਦੋ।
ਆਉਣ ਦੋ, ਆਉਣ ਦੋ। ਆ ਗਈ, ਆ ਗਈ, ਆ ਗਈ, ਆ ਗਈ।
ਆ ਗਈ, ਆ ਗਈ, ਨਾਂਗੀ ਨਾਂਗੀ
ਆ ਗਈ ਤੇ ਕਰਿਆ ਫਿਰ।
ਲਾਂਗੀ ਬਾਈ ਲਾਂਗੀ,
ਨਾ ਨਾ ਨਾ, ਇਹ ਕਿਤੇ ਇੰਨੀ ਥਾਂ ਪਈ ਆ, ਇਹ ਕਿਤੇ ਲੱਗ ਜੂ।
ਉਤਰ ਗਈ, ਉਤਰ ਗਈ, ਉਤਰ ਗਈ।
ਉੱਤਰ ਗਈ, ਉੱਤਰ ਗਈ।
ਰੰਗ ਉੱਡਦੇ ਇੱਕ ਦਾ ਵੀਰੇ ਨਹੀਂ ਉੱਡੇ ਪਏ ਆ।
ਉਹ ਉੱਡੇ ਵੇ, ਕੰਮ ਕੰਮ
ਏ
ਇੱਕ ਨਹੀਂ, ਇਹ ਮੈਨੂੰ ਕਹਿੰਦੇ ਰੰਗ ਉੱਡਦੇ, ਪਰ ਉੱਡਦੇ ਸਾਰਿਆਂ ਦੇ ਆ, ਪਰ ਜੀਪ ਤੇ ਨਹੀਂ ਉੱਡੇ, ਜੀਪ ਤੇ ਬਹਿ ਕੇ ਨਹੀਂ ਉੱਡੇ।
ਔਖਾ ਆ ਵਿਆਹ। ਹਾਂ ਨਹੀਂ ਨਹੀਂ ਲੱਗਦੀ ਬਾਈ, ਹੌਲੀ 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 ਲਿਜਾਇਓ, ਹੌਲੀ ਹੌਲੀ।
ਟੇਢੀ ਕਰ ਲਓ, ਟੇਢੀ ਵੀਰੇ, ਟੇਢੀ।
ਜੀਪ ਦਾ ਬਹੁਤ ਜ਼ਿਆਦਾ ਸਵਾਦ ਸੀ ਥੱਲੇ ਤਾਰਨ ਦਾ ਤੇ ਇਹਨੂੰ ਘੁਮਾਉਣ ਦਾ।
ਬਸ ਲੈ ਗਈ ਬਈ, ਲੈ ਗਈ, ਲੈ ਗਈ, ਲੈ ਗਈ, ਲੈ ਗਈ, ਲੈ ਗਈ।
ਬਸ ਕੇ ਇਹ ਦੱਸੋ ਰੰਗ ਉੱਡਦੇ ਕਿ ਨਹੀਂ?
ਚਲੋ ਮੇਰੇ ਮੈਨੂੰ ਅਟੈਕ ਆਉਣ ਲੱਗਾ ਹੋ ਗਿਆ ਕੀ ਸਾਲੇ
ਇੱਕ ਨੀ- ਮੈਨੂੰ
ਨਹੀਂ
ਮੈਨੂੰ
ਕਹਿੰਦਾ ਰੰਗ
ਹੁਣ
ਨਹੀਂ ਲੱਗੀ
ਸਾਰਿਆਂ ਦੇ ਉੱਡਦੇ ਆ।
ਦੋ ਆਦੇ, ਹੁਣ ਦੋ ਆਦੇ ਰਿਵਿਊ।
ਆਓ ਮੇਰੇ ਕੋਈ ਰਿਵਿਊ ਨਹੀਂ, ਮੈਂ ਤੁਹਾਡੇ ਮੂਹਰੇ ਹੱਥ ਬੰਨੇ ਸਾਲਿਓ, ਮੈਨੂੰ
ਬਾਈ, ਟੇਢੀ ਲਾਇਓ, ਇੱਥੇ ਵੀ ਟੇਢੀ ਲਾਇਓ ਥੱਲੇ ਵੀ।
ਮੈਨੂੰ ਧਰਮ ਸੰਕਟ ਚ ਪਤਾ ਸ਼ੁਰੂ ਮੈਂ ਤਾਂ ਮੈਂ ਚਾਹ ਨਹੀਂ ਲੱਥਾ ਲਈਦਾ। ਹੋਰ ਬਾਈ ਫੂਰ ਲਾ ਲਓ।
ਇਹ ਘਾਹ ਤੇ ਵੀ ਸਲਿੱਪਾਂ ਮਾਰਦੀ ਜਾਂਦੀ ਵਿਚਾਰੀ ਹਲੇ।
ਲਾਓ ਫੋਰ ਬਾਈ ਫੋਰ ਲਾਓ,
ਤੁਸੀਂ ਤਾਂ ਪਰੇ ਹੋ ਜਾਓ ਅੱਗੇ ਤਾਂ ਤੁਸੀਂ ਕੈਮਰਾ ਬਲੌਕ ਕਰੀ ਜਾਂਦੇ ਜੇ।
ਭਾਰੀ ਆ ਨਾ ਫਿਰ ਜਾਣਗੇ।
ਨਹੀਂ ਨਹੀਂ, ਘਾਹ ਤੇ ਵੀ ਮਾਰਦੀ ਆ ਇਹ। ਹੁਣ ਵੇਖਦੇ ਆ ਉਹਦੇ ਵਿੱਚ ਕਿਵੇਂ ਦਾ ਸਵਾਰਦੀ ਹੁੰਦੀ। ਨਹੀਂ ਰੇਤਾ 'ਚ ਨਹੀਂ ਤਿਲਕਦੀ ਜਾਂਦੀ।
ਅਜੇ ਆਪਣੇ ਅਜੇ ਆਪਣੇ ਗੁੱਗੂ ਨੂੰ ਨਹੀਂ ਪਤਾ ਕਿੱਥੇ ਫਿਰਦੇ ਸਾਲਿਓ, ਘਰੇ ਚੋਰੀ ਆਏ ਘਰੋਂ ਹੀ।
ਗੱਗੂ ਨੂੰ ਕੋਈ ਨਹੀਂ ਪਤਾ, ਤਿਲਕਦੀ ਜਾਂਦੀ।
ਉਹ ਤਾਂ ਕੱਲ ਨਹੀਂ ਨਹੀਂ ਉਹ ਕੱਲ ਵਲੌਗ।
ਮੈਂ ਤਾਂ ਸਟੋਰੀਆਂ ਪਾ ਦੀਆਂ।
ਨਹਿਰ ਹੈਗੀ ਸੀ ਸੁੱਕੀ ਤੇ ਸੇਫਟੀ ਸਾਨੂੰ ਤੇ ਮਜ਼ਾ ਬਹੁਤ ਆਇਆ। ਵੈਸੇ ਜਿੰਨਾ ਸਵਾਦ ਆਇਆ ਜੀਪ ਨੂੰ ਘੁਮਾਉਣ 'ਚ, ਉਦੋਂ ਅੱਧਾ ਆਇਆ ਮਜ਼ਾ ਇਹਨੂੰ ਘੁਮਾਉਣ 'ਚ, ਤੇ ਉਹ ਭਾਰੀ ਗੱਡੀ ਕਰਕੇ
ਹਾਂ, ਉਹ
ਉਹ ਕਮਾਈ ਨਹੀਂ ਅਸੀਂ।
ਘੁੰਮਦੇ ਨਹੀਂ ਸਾਡੇ ਤੋਂ ਬਈ।
ਉਹ ਤਾਂ ਫਿਰ ਬਾਂਹ ਬਾਂਹ ਹੀ ਕਰੀ ਜਾਂਦੀ ਆ।
ਸਾਡੀ ਖਰੇ ਜਾਂ ਡਰਾਈਵਰੀ ਸਕਿੱਲ ਨਹੀਂ ਏਡੀ ਘੈਂਟ ਹੈਗੀ, ਜਾਂ ਫਿਰ ਕੋਈ ਵੀ ਕੋਈ ਕਿਸੇ ਵੀ ਤਰ੍ਹਾਂ ਦਾ ਸਾਡੇ 'ਚ ਰੋਗ ਸਮਝ ਸਕਦੇ ਆ ਇਹ ਚੀਜ਼ ਦਾ।
ਹੂੰ
ਤੇ ਪਰ ਉਦੋਂ ਬਹੁਤ ਸਵਾਦ ਆਇਆ ਘੁਮਾਉਣ 'ਚ, ਜਾਂ ਫਿਰ ਸਾਡੇ ਉਹ ਹੱਥੇ ਜ਼ਿਆਦਾ ਚੜੀ ਹੋਈ ਆ, ਉਹਨਾਂ ਹੀ ਡਰਦੇ ਨਹੀਂਗੇ ਇਹਨਾਂ ਤੋਂ, ਮਾੜਾ ਜਿਹਾ ਚਾਲੂ ਆ ਵੀ ਨੁਕਸਾਨ ਨਾ ਕਰ ਬਈਏ।
ਚੱਲ ਨੁਕਸਾਨ ਨਾ ਲਾਓ।
ਤੇ ਹੁਣ ਆਪਾਂ ਸਟਾਰਟ ਕਰਦੇ ਫੋਰਚੂਨਰ ਤੋਂ, ਤਾਂ ਚੜ੍ਹਦੇ, ਕਿਉਂਕਿ ਫੋਰਚੂਨਰ ਜਦੋਂ ਉੱਤੇ ਆਈ, ਥੱਲੇ ਉਤਰੀ ਆ, ਸਲਿੱਪਾਂ ਕੱਢਦੀ ਆਈ ਆ। ਹੁਣ ਵੇਖਦੇ ਚੜ੍ਹਦੀ ਕਿ ਨਹੀਂ ਚੜ੍ਹਦੀ। ਆ ਜਾਓ।
ਹਾਂ, ਚੜਦੀ ਕਿਸ ਤਰ੍ਹਾਂ ਵਾ।
ਹਾਂ
ਮੈਂ ਚਲਾਵਾਂ?
ਚੱਲ ਭੈਣ ਦਿਆ ਵੀਰਾ ਵੀਰੇ, ਟੋਟਲ ਲਾਂਚ ਨਹੀਂ ਪਾਉਣੀ।
ਓਏ ਇੱਕ ਮਿੰਟ ਮੇਰੀ ਗੱਲ ਸੁਣ ਓਏ, ਓ ਓਏ ਕਰੀ ਉਹ ਕਰੀ।
ਚਲੋ ਬਾਈ ਚਲੋ ਮੇਰੇ ਵੀਰਿਓ,
ਲਓ ਵੀ, ਕਹਿੰਦੇ ਫੋਰਚੂਨਰ ਪਹਿਲਾਂ ਚੱਲੀ ਆ ਚੜਨ ਪਹਾੜੀ ਵੀ, ਇਹ ਚੜ੍ਹਦੀ ਕਿ ਨਹੀਂ
ਚਲੋ ਜੀ, ਰਾਜਾ ਆਫ ਰੋਡਿੰਗ ਹੁਣ ਚੜਾਈ ਚੜਾਂ ਤਾਂ ਨੂੰ।
ਓਏ ਮੇਰੀ ਗੱਲ ਸੁਣ, ਹੈ ਹੈ ਮੋਟੇ ਓਏ,
ਚੜ੍ਹਦੀ ਹੁਣ ਪਤਾ ਲੱਗੂਗਾ ਬਈ, ਜੇ ਮਾੜਾ ਜਿਹਾ ਵੀ ਕਿਤੇ ਬਹਿ ਗਈ।
ਪਰ ਬਹੁਤ ਮਜ਼ਾ ਆਇਆ, ਸੀਰੀਅਸਲੀ ਬਹੁਤ ਮਜ਼ਾ ਆਇਆ।
ਉਹ ਬਾਈ ਬਾਈ ਨੇ ਥੁੱਕਾਂ ਹੀ ਲੰਘਾਈ ਜਾਂਦਾ ਬਾਈ, ਚਿੱਤ ਕਾਊ ਮੂੰਹ ਕਰਨ ਡਿਆ।
ਨਾ ਨਾਰਮਲ ਆਫ ਰੋਡਿੰਗ ਨਹੀਂ, ਨਹਿਰ ਵਾਲੀ ਆਫ ਰੋਡਿੰਗ ਆ, ਬੜਾ ਸਵਾਦ ਆ।
ਨਵਾਂ ਨਵਾਂ ਲੱਗੇ ਆ।
ਰੇਤਾ ਦੀਆਂ ਨਾ ਗੱਡੀਆਂ ਖੁੱਬਦੀਆਂ ਬਹੁਤ ਆ। ਓ ਮਾਈ ਗॉड, ਫੋਰਚੂਨਰ ਦੀ
ਪਹਿਲੇ ਪਹਿਲੇ ਤੇ ਵੇਖਦੀ ਜਾਂਦੀ ਏ
ਪਰੇ ਹੋ ਜਾਓ ਯਾਰ ਤੁਸੀਂ ਤਾਂ ਅੱਧਾ ਵਿਊ ਮੇਰਾ ਤੁਸੀਂ ਮਾਰ ਦਿੰਦੇ।
ਉਹ ਭਾਰੀ ਹੈ ਨਾ ਯਾਰ, ਉਹ ਹੌਲੀਆਂ ਗੱਡੀਆਂ ਆ।
ਹੌਲੀ।
ਆ ਕੀ ਕਰਤਾ ਜੇ? ਚਲੋ
ਬਈ ਆਹ ਝਟਕਾ ਮਾਰ ਮਾਰ ਕੇ ਜਾਂਦੇ
ਆਹ ਐ ਜਾਣੀ ਐ।
ਗਈ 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 ਗਈ, ਚਲੋ ਚਲੋ।
ਟਾਇਰ ਘੁਮਾਓ, ਟਾਇਰ ਘੁਮਾਓ ਅਗਲਾ।
ਬਾਈ, ਝਟਕੇ ਮਾਰ ਮਾਰ ਜਾਂਦੇ।
ਐ ਕਰੋ, ਮੈਂ ਤੁਹਾਨੂੰ ਦੱਸਦਾ, ਐ ਨਹੀਂ ਐ ਨਹੀਂ ਐ ਨਹੀਂ ਹੁੰਦਾ ਕੰਮ।
ਨਹੀਂ ਤੇ ਇੱਥੋਂ ਉਹ ਇੱਥੋਂ ਹੀ ਰੱਸਾ ਪਾ ਲੈਣਾ ਉੱਤੇ। ਇਹਨੂੰ ਜਾ ਕੇ ਇੰਸਟਰਕਸ਼ਨ ਦੇ ਉਹਨੂੰ।
ਲੈ ਵੀ ਇਹ ਮਹਾਂ ਹੀ ਚੜੂਗੀ। ਚੜ ਗਈ, ਚੜ ਗਈ ਬਈ, ਬਾਬੇ ਦਾ ਮਿਹਰ ਦਾ।
ਨਹੀਂ ਚੜ ਗਈ ਸੌਖੀ।
ਲੋ ਵੀ ਗਈ ਜੇ, ਫਾਈਨਲੀ ਚੜ ਗਈ ਜੇ ਫੋਰਚੂਨਰ ਤੁਹਾਡੇ ਸਾਹਮਣੇ। ਔਖੀ ਔਖੀ ਹੋ ਗਏ ਵਿਚਾਰੀ, ਮਹਾ ਚੜੀ ਜੇ, ਪਰ ਜ਼ੋਰ ਲੱਗਾ।
ਹੁਣ ਰਹਿ ਗਈ ਝੋਟੀ।
ਹੁਣ ਝੋਟੀ ਰਹਿ ਗਈ, ਮੈਂ ਲੈ ਕੇ ਨਾ ਝੋਟੀ ਨੂੰ।
ਹਾਂ, ਉਹ ਵੇਖੀ ਮੇਲ ਦੀ ਜਾਂਦੀ ਸੱਪ ਵਾਂਗੂ ਐ ਜਾਣਾ ਉਹਨੇ।
ਠੀਕ ਆ, ਉਹ ਵੇਖੀ ਜਾਂਦੀ। ਹਾਂ, ਫੋਰਚੂਨਰ ਇੱਕ ਵਾਰੀ ਨਿਕਲ ਗਈ ਆ, ਹੁਣ ਕੱਢਣ ਲੱਗੇ ਥਾਰ।
ਇੱਧਰ ਚਿੱਟਾ ਹੁੰਨਾ ਤੂੰ ਯਾਰ।
ਠੀਕ ਆ, ਆਓ ਆ ਗਈ ਥਾਰ। ਕਹਿੰਦੇ ਮੇਰੇ ਵੀਰੇ ਰੁਕ ਜਾਓ ਦੋ ਮਿੰਟ। ਇਹ ਇਹ ਆਪਣੇ ਇਹ ਸੁਭਾਗਿਆ ਫੇਰ ਪ੍ਰਾਪਤ ਹੋਇਆ ਜਸਪਾਲ ਨੂੰ ਬਈ। ਲਾਇਆ ਇਹਨੇ ਫੋਰ ਬਾਈ ਫੋਰ ਗੇਅਰ, ਵੇਖਦੇ ਵੀ ਚੜਦੀ ਕਿ ਨਹੀਂ।
ਇਹ ਤਾਂ ਕਰਮ ਵਾਲੀ ਉੱਤੋਂ ਪਸੰਦ ਨਹੀਂ
ਉਹ ਫੋਰ ਬਾਏ ਤੋਂ ਬਿਨਾ ਕੱਢ ਕੇ ਵੇਖੀਏ।
ਨਹੀਂ ਨਹੀਂ, ਫੋਰ ਬਾਈ ਤੋਂ ਐਵੇਂ ਬਿਨਾਂ।
ਨਹੀਂ ਨਹੀਂ, ਫੋਰ ਐਂ ਜਾਣ ਦੇ, ਜਾਣ ਦੇ ਫੋਰ। ਨਹੀਂ ਨਹੀਂ, ਫੋਰ ਬਾਈ
ਚੱਲ ਚੱਲ
ਉਹ ਨਹੀਂ ਯਾਰ, ਫੋਰ ਬਾਏ ਦਾ ਵੀਰੇ ਤਗੜਾ ਕੰਮ ਹੋ ਜਾਂਦਾ।
ਚੱਲ, ਉਹ ਨਹੀਂ ਮੰਨ ਗੱਲ।
ਕੱਢ ਦੇ।
ਆਹੋ, ਇਹ ਵੇਖਦੇ ਲੱਗ ਜੂ ਪਤਾ ਹੁਣ ਇਹਦਾ।
ਇਹ ਤਾਂ ਨਿਗਾਈ, ਇਹ ਤਾਂ ਕੁੜੀ ਆ ਝੋਟੀ ਹੈਗੇ ਆਹ ਟਾਣੇ ਟੂਣੇ ਮੇਦੀ ਜਾਂਦੀ ਉਹ।
ਇਹ ਆਰਾਮ ਨਾਲ ਚੜ ਗਈ ਯਾਰ।
ਹਾਂ, ਪਰਵਾਹ ਹੀ ਨਹੀਂ ਮੰਨੀ।
ਇਹ ਇਹਨੂੰ ਇੱਕ ਵਾਰੀ ਹੋਰ ਥੱਲੇ ਕਰਕੇ ਚੜਾਉ ਤਾਂ।
ਇਹਨੂੰ ਗਿੱਲੇ ਵਾਂ ਚ ਸੱਟ ਗਏ।
ਹਾਂ, ਉਹ ਨਹੀਂ ਦੱਬਦੀ, ਵੇਖੀ।
ਉਹ ਨਹੀਂ ਵੇਲਾ ਦਾਬਦੀ ਆ ਨਾ ਮੈਂ, ਉਹ ਰਹੀ ਆਪਣੇ ਕੋਲ ਨਾ ਪਿੰਡ ਬਾਜੇਗੇ
ਹਾਂ, ਐ ਐ ਕਿਵੇਂ, ਐ ਕਿਵੇਂ?
ਐ ਨਹੀਂ, ਉਹ ਚੜ ਗਈਆਂ ਗੱਡੀਆਂ ਭਾਈ ਦੋਵੇਂ ਤੇ ਬਸ ਜੀਪ ਜੀਪ ਤਾਂ ਚੱਲ ਲੈ ਗਿਆ ਮੋਟੇ ਜੀਪ ਓਏ।
ਨਹੀਂ, ਆ ਜਾ, ਉਹਨਾਂ ਨੂੰ ਆ ਲੈਂਦੇ।
ਚਲੋ ਵੈਰੀ ਗੁੱਡ ਆ, ਸਕਸੈਸਫੁਲ ਆ।
ਨਹੀਂ, ਜੀਪ ਤਾਂ ਮੈਂ ਚੜਾ ਦਿੰਦਾ।
ਜੀਪ ਤਾਂ ਗਈ, ਜੀਪ ਦਾ ਲੈ ਵੀ ਮਿੱਤਰੋ, ਕਹਿੰਦੇ ਹੁਣ ਇਹਦਾ ਇਹਦਾ ਆਉਣੀ ਸੱਪ ਵਾਂਗੂ ਮੇਲ ਦੀ, ਇਹਦੇ ਆਉਣੀ ਸੱਪ ਵਾਂਗੂ ਮੇਲ ਦੀ, ਸਿੱਧੀ ਗੱਲ ਆ।
ਇੱਧਰਲੇ ਬਨੇ ਆ, ਇੱਧਰਲੇ ਬਨੇ, ਇੱਧਰਲੇ ਬਨੇ ਆ ਮਾੜਾ ਜਿਹਾ। ਲੈ ਵੀ ਸੱਜਣੋ, ਇਹ ਆਉਂਦੀ ਜੇ, ਆਓ ਵੇਖੋ ਨਾਗਣੀ ਝੋਟੀ। ਓਏ ਆਵੇ, ਇਹ ਆਵੇ, ਇਹ ਆਵੇ, ਇਹ ਆਵੇ, ਸੱਟ ਲੱਗ ਤੇ ਡੁੱਬ ਗਈ ਓਏ।
ਐ ਇਹਦਾ ਵੇਖੀ ਜਾਂਦੀ ਇਹਦਾ ਐ ਓਏ ਸੜਤਾ ਚੱਲ,
ਆ ਚੜਦੀ ਗਈ ਏ, ਇਹ ਗਈ ਜੇ, ਆ ਗਈ ਆ, ਜਾਂਦੀ ਆ, ਗਈ ਆ, ਜਾਂਦੀ ਆ, ਗਈ ਐ।
ਇਹਦਾ ਮੇਲ ਦੀ ਜਾਂਦੀ ਸੱਪ ਵਾਂਗੂ।
ਕਿਉਂ ਭਾਜੀ ਕੋਈ ਇਹ ਭੋਰਾ ਨਹੀਂ ਪਰਵਾਹ ਬੰਦੀ
ਇਹ ਨਹੀਂ, ਇਹ ਨਹੀਂ, ਇਹ ਜਿਹੜੀ ਖੁਰਾਕ ਹੈ ਨਾ ਇਹਨੂੰ ਯਾਰ, ਇਹਦਾ ਜਿਹੜਾ ਇਹਨੂੰ ਖੁਰਾਕ ਮਿਲਦੀ ਹੈ ਨਾ ਮਾਈਲੇਜ ਆਇਲ, ਉਹ ਬਾਜੇ ਕੇ ਧਰਤੀ ਤੋਂ ਮਿਲਦਾ ਇਹ
ਮੈਂ ਖਰਾਬ ਕਰਦਾ ਨਾ।
ਓਏ
ਹੈ।
ਸਾਰਿਆਂ ਨੂੰ ਨਜ਼ਾਰਾ
ਆ ਨਾ ਦੂਸਰਾ
ਓਏ ਇਹ ਰੱਖਣੀ ਆਫ ਰੋਡਿੰਗ ਆ ਤੇ
ਘੈਂਟ, ਸਾਰਿਆਂ ਨੂੰ ਘੈਂਟ।
ਗੁਰੂਆ, ਮੇਰਾ ਉਹਨੂੰ ਵੀ ਚੜਾਉਣ ਲੱਗੇ ਜੀ ਕੀਤਾ ਮੈਂ ਬ੍ਰੇਕ ਲਾਵਾਂ, ਇਹਨੂੰ ਚੜਾਉਣ ਲੱਗੇ ਮੇਰਾ ਉੱਥੋਂ ਨੀ ਜੀ ਕੀਤਾ ਮੈਂ ਬ੍ਰੇਕ ਲਾਵਾਂ, ਸਿੱਧੀ ਨਾ ਲਾ ਤੇਰੇ ਤੋਂ।
ਇਹਦਾ ਫਿਰ ਸਿਰਾ ਇਹ ਚੀਜ਼ ਜਾਂਦੇ ਆ।
ਅੱਗੇ ਬੜਾ ਕਣਕ ਜੀ ਪਈ ਹੁੰਦੀ।
ਹਾਂ ਚਲੋ ਮਿੱਤਰੋ, ਸੋ
ਚਲੋ।
ਇਸੇ ਦੇ ਨਾਲ ਸਾਡਾ ਵਲੌਗ ਹੁੰਦਾ ਖਤਮ। ਬਹੁਤ ਬਹੁਤ ਧੰਨਵਾਦ ਸਾਰਿਆਂ ਦਾ, ਮਿਹਰਬਾਨੀ ਵੇਖਣ ਲਈ।
ਖਤਮ ਵੇਖਣ ਨੂੰ। ਬਾਕੀ channel subscribe, share, like, comment, love you.
ਹਾਂ।